ਸੌ ਚਾਰ ਬਲਾਕ ਸਮਤੀਆਂ ਦੇ ਵਿੱਚ ਚੌਂਹਠ ਉਮੀਦਵਾਰ ਬਿਨਾਂ ਮੁਕਾਬਲਾ ਜੇਤੂ ਕਰਾਰ ਦਿੱਤੇ ਗਏ ਨੇ। Gurdaspur ਤੋਂ ਵੱਡਾ ਅਪਡੇਟ ਆ ਰਿਹਾ ਹੈ। ਗਰਾਊਂਡ ਜ਼ੀਰੋ ਤੋਂ ਜ਼ੀ ਮੀਡੀਆ ਸਹਿਯੋਗੀ ਨੇ ਭੇਜੀ ਰਿਪੋਰਟ ਵਿਖਾ।
ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ ਸਨ, ਜਿਸ ਦੇ ਅੱਜ ਨਤੀਜੇ ਜਿਹੜੇ ਨੇ ਐਲਾਨੇ ਜਾਣੇ ਨੇ। Gurdaspur ਦੀ ਗੱਲ ਕੀਤੀ ਜਾਵੇ ਤਾਂ Gurdaspur ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਕਾਊਂਟਿੰਗ ਸੈਂਟਰ ਜਿਹੜਾ ਵਾ ਉਹ ਬਣਾਇਆ ਗਿਆ ਹੈਗਾ। ਕਾਊਂਟਿੰਗ ਸੈਂਟਰ ਦੇ ਬਾਹਰ ਸੁਰੱਖਿਆ ਦੇ ਕੜੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਹੈਗੇ ਨੇ ਤੇ ਅੱਠ ਵਜੇ ਤੋਂ ਹੀ ਜਿਹੜੀਆਂ ਵੋਟਾਂ ਪਈਆਂ ਸੀ ਉਹਨਾਂ ਦੀ ਗਿਣਤੀ ਹੋਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। Gurdaspur ਦੇ ਵਿੱਚ ਸੁਰੱਖਿਆ ਦੇ ਕੜੇ ਇੰਤਜ਼ਾਮ ਜਿਹੜੇ ਨੇ ਕਾਊਂਟਿੰਗ ਸੈਂਟਰ ਦੇ ਬਾਹਰ ਜਿਹੜੇ ਨੇ ਕੀਤੇ ਗਏ ਹੈਗੇ ਨੇ। Gurdaspur ਦੀ ਗੱਲ ਕੀਤੀ ਜਾਵੇ ਤਾਂ Gurdaspur ਜ਼ਿਲ੍ਹੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਪੱਚੀ ਜ਼ੋਨਾਂ ਵਿੱਚੋਂ ਸੱਤ ਉਮੀਦਵਾਰ ਬਿਨਾਂ ਮੁਕਾਬਲੇ ਜਿੱਤ ਚੁੱਕੇ ਹਨ ਅਤੇ ਹੁਣ ਅਠਾਰਾਂ ਜਿਹੜੇ ਉਮੀਦਵਾਰ ਹੈਗੇ ਨੇ ਉਹਨਾਂ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਹੈਗੀਆਂ, ਜਿਨ੍ਹਾਂ ਦੇ ਨਤੀਜੇ ਜਿਹੜੇ ਨੇ ਐਲਾਨੇ ਜਾਣੇ ਨੇ। ਮੈਂ ਤੁਹਾਨੂੰ ਦੱਸ ਦਵਾਂ ਕਿ ਸੱਤ ਉਮੀਦਵਾਰ ਜਿਹੜੇ ਨੇ ਬਿਨਾਂ ਮੁਕਾਬਲੇ ਜਿਹੜੇ ਜੇਤੂ ਰਹੇ ਸਨ, ਤਾਂ ਜਿਹੜੇ ਅਠਾਰਾਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹੈਗੇ ਨੇ ਉਹਨਾਂ ਤੇ ਚੋਣਾਂ ਹੋਈਆਂ ਸਨ, ਜਿਨ੍ਹਾਂ ਦੇ ਨਤੀਜੇ ਜਿਹੜੇ ਨੇ ਅੱਜ ਐਲਾਨੇ ਜਾਣੇ ਹੈਗੇ ਨੇ। ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ ਬਲਾਕ ਸਮਿਤੀ ਦਾ ਤਾਂ ਦੋ ਸੌ ਚਾਰ ਬਲਾਕ ਸਮਿਤੀ ਵਿੱਚੋਂ ਜਿਹੜੇ ਚੌਂਹਠ ਉਮੀਦਵਾਰ ਨੇ ਉਹ ਪਹਿਲਾਂ ਹੀ ਬਿਨਾਂ ਮੁਕਾਬਲੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਜੇਤੂ ਰਹੇ ਹੈਗੇ ਨੇ ਤੇ ਇੱਕ ਸੌ ਚਾਲੀ ਜਿਹੜੀਆਂ ਬਲਾਕ ਸਮਿਤੀਆਂ ਸਨ ਉਹਨਾਂ ਦੇ ਉੱਪਰ ਚੋਣਾਂ ਹੋਈਆਂ ਸਨ। ਉਹ ਚੋਣਾਂ ਹੋਣ ਤੋਂ ਬਾਅਦ ਅੱਜ ਜਿਹੜੇ ਉਹਨਾਂ ਦੇ ਨਤੀਜੇ ਜਿਹੜੇ ਨੇ ਐਲਾਨੇ ਜਾਣੇ ਹੈਗੇ ਨੇ। ਤਾਂ ਹੌਲੀ ਹੌਲੀ ਜਿਹੜੇ ਨਤੀਜੇ ਨੇ ਉਹਨਾਂ ਦੀ ਜਿਹੜੀ ਆ ਗਿਣਤੀ ਜਿਹੜੀ ਹੋਣੀ ਹੈ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੰਦਰ ਪੂਰਾ ਚੋਣ ਅਮਲਾ ਜਿਹੜਾ ਵਾ ਉਹ ਲੱਗਿਆ ਹੋਇਆ ਤੇ ਉਹਨਾਂ ਦੇ ਵੱਲੋਂ ਹੌਲੀ ਹੌਲੀ ਬੈਲਟ ਪੇਪਰ ਜਿਹੜੇ ਨੇ ਉਹ ਖੋਲੇ ਜਾ ਰਹੇ ਹੈਗੇ ਨੇ। ਤਾਂ ਫਿਲਹਾਲ ਹੁਣ ਹੌਲੀ ਹੌਲੀ ਨਤੀਜੇ ਜਿਹੜੇ ਨੇ ਆਉਣੇ ਸ਼ੁਰੂ ਹੋ ਜਾਣਗੇ ਤੇ ਕੱਲ ਕਈ ਜਗ੍ਹਾ ਦੇ ਉੱਪਰ ਰੀਪੋਲਿੰਗ ਵੀ ਹੋਈ ਹੈਗੀ ਹੈ। ਤਾਂ ਫਿਲਹਾਲ ਅੱਜ ਜਿਹੜੇ ਨਤੀਜੇ ਜਿਹੜੇ ਨੇ ਐਲਾਨੇ ਜਾਣੇ ਹੈਗੇ ਨੇ ਤੇ ਕੁਝ ਸਮੇਂ ਬਾਅਦ ਹੀ ਜਿਹੜੇ ਹੌਲੀ ਹੌਲੀ ਨਤੀਜੇ ਜਿਹੜੇ ਨੇ ਆਉਣੇ ਸ਼ੁਰੂ ਹੋ ਜਾਣਗੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਜ਼ੀ ਮੀਡੀਆ, Gurdaspur.